ਮਾਵਾਂ ਦੀਆਂ ਬੁੱਕਲਾਂ 'ਚ ਪਲਦਾ ਸਕੂਨ ਹੈ, ਜ਼ੁਲਮ ਨੂੰ ਵੇਖ ਜਿੱਥੇ ਖੌਲ ਜਾਂਦਾ ਖੂਨ ਹੈ। ਹਰ ਕੰਮ ਸ਼ੁਰੂ ਹੁੰਦਾ ਰੱਬ ਨੂੰ ਧਿਆ ਕੇ, ਹਰ ਕੰਮ ਸ਼ੁਰੂ ਹੁੰਦਾ ਰੱਬ ਨੂੰ ਧਿਆ ਕੇ ਓਏ, ਵਸਦਾ ਪੰਜਾਬ ਵੇਖੀ ਪਿੰਡਾਂ ਵਿੱਚ ਆ ਕੇ ਓਏ, ਵਸਦਾ ਪੰਜਾਬ ਵੇਖੀ ਪਿੰਡਾਂ ਵਿੱਚ ਆ ਕੇ। ਸਾਰੀਆਂ ਹੀ ਹਾਜ਼ਰੀਨ ਸ਼ਖਸੀਅਤਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਮੈਂ ਤੁਹਾਡੇ ਸਾਹਮਣੇ ਇੱਕ ਗੀਤ ਪੇਸ਼ ਕਰਨ ਜਾ ਰਿਹਾ। ਕੋਈ ਗਲਤੀ ਹੋਵੇ ਤਾਂ ਪਹਿਲਾਂ ਹੀ ਖਿਮਾ ਦਾ ਜਾਚਕ ਹਾਂ। ਹੱਕ ਮੇਰੇ ਤੇ ਤੇਰਾ, ਤੇਰਾ ਮੇਰੇ ਤੇ, ਹੱਕ ਮੇਰੇ ਤੇ ਤੇਰਾ, ਤੇਰਾ ਮੇਰੇ ਤੇ, ਤੇਥੋਂ ਦੱਸ ਦੇ ਕਾਹਦਾ ਅੜੀਏ ਪਰਦਾ ਨੀ, ਤੇਥੋਂ ਦੱਸ ਦੇ ਕਾਹਦਾ ਅੜੀਏ ਪਰਦਾ ਨੀ। ਇਸ ਜਨਮ ਦਾ ਸਾਥ ਤੇਰੇ ਨਾਲ ਰੂਹਾਂ ਦਾ, ਹੋਰ ਜਨਮ ਦੇ ਫੋਕੇ ਦਾ ਵੇ ਕਰਦਾ ਨੀ। ਇਸ ਜਨਮ ਦਾ ਸਾਥ ਤੇਰੇ ਨਾਲ ਰੂਹਾਂ ਦਾ, ਹੋਰ ਜਨਮ ਦੇ ਫੋਕੇ ਦਾ ਵੇ ਕਰਦਾ ਨੀ। ਤੂੰ ਜ਼ਿੰਦਗੀ ਵਿੱਚ ਆਈ ਬਣ ਬਹਾਰ ਕੁੜੇ, ਕਿਸਮਤ ਵਾਲਾ ਮਿਲਿਆ ਤੇਰਾ ਪਿਆਰ ਕੁੜੇ। ਗੁੱਸੇ ਹੋ ਜੇ ਮਨ ਨੂੰ ਹੌਲ ਜਿਹਾ ਪੈਂਦਾ ਏ, ਉਂਝ ਦੁਨੀਆ ਤੋਂ ਮੈਂ ਤੇ ਕੱਲਾ ਡਰਦਾ ਨੀ। ਇਸ ਜਨਮ ਦਾ ਸਾਥ ਤੇਰੇ ਨਾਲ ਰੂਹਾਂ ਦਾ, ਹੋਰ ਜਨਮ ਦੇ ਫੋਕੇ ਦਾ ਵੇ ਕਰਦਾ ਨੀ। ਇਸ ਜਨਮ ਦਾ ਸਾਥ ਤੇਰੇ ਨਾਲ ਰੂਹਾਂ ਦਾ, ਹੋਰ ਜਨਮ ਦੇ ਫੋਕੇ ਦਾ ਵੇ ਕਰਦਾ ਨੀ। ਅੰਬਰਾਂ ਤੋਂ ਤੇ ਤਾਰੇ ਨਹੀਂ ਉਹ ਤੋੜ ਹੋਣੇ, ਗੱਲ ਗੱਲ ਉੱਤੇ ਹੱਥ ਵੀ ਨਹੀਂ ਉਹ ਜੋੜ ਹੋਣੇ। ਕਲਮ ਯਾਰ ਦੀ ਕਰੇ ਤਾਰੀਫਾਂ ਤੇਰੀਆਂ ਨੀ, ਕਲਮ ਯਾਰ ਦੀ ਕਰੇ ਤਾਰੀਫਾਂ ਤੇਰੀਆਂ ਨੀ। ਬੈਠ ਮੁਹਾਰ ਤੇ ਰਹੇ ਹੁੰਗਾਰੇ ਭਰਦਾ ਨੀ। ਇਸ ਜਨਮ ਦਾ ਸਾਥ ਤੇਰੇ ਨਾਲ ਰੂਹਾਂ ਦਾ, ਹੋਰ ਜਨਮ ਦੇ ਫੋਕੇ ਦਾ ਵੇ ਕਰਦਾ ਨੀ। ਇਸ ਜਨਮ ਦਾ ਸਾਥ ਤੇਰੇ ਨਾਲ ਰੂਹਾਂ ਦਾ, ਹੋਰ ਜਨਮ ਦੇ ਫੋਕੇ ਦਾ ਵੇ ਕਰਦਾ ਨੀ। ਧੰਨਵਾਦ।